ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ। ਵੇ ਜੀਜਾ ਨਹਿਲੇ ਤੇ ਦੈਲਾ ਸਿੱਟ, ਵੇ ਜੀਜਾ ਤਾਸ਼ ਖੇਡਣੀ ਸਿੱਖ। ਵੇ ਜੀਜਾ ਨਹਿਲੇ ਤੇ ਦੈਲਾ ਸਿੱਟ, ਵੇ ਜੀਜਾ ਤਾਸ਼ ਖੇਡਣੀ ਸਿੱਖ। ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਵਾਰ ਦੇ ਦੁਆਨੀ ਖੋਟੀ, ਸਾਲੀਆਂ ਦਾ ਮਾਣ ਰੱਖ ਲੈ। ਜੀਜਾ ਵਾਰ ਦੇ ਦੁਆਨੀ ਖੋਟੀ, ਸਾਲੀਆਂ ਦਾ ਮਾਣ ਰੱਖ ਲੈ।
ਹੋਰਾਂ ਦੇ ਜੀਜੇ ਲੰਮ ਸਲੰਮੇ, ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਗਿੱਠ ਮੁੱਠੀਆ, ਜਿਵੇਂ ਸੜਕ ਤੇ ਚੱਲਦਾ ਫਿੱਟ ਫਿੱਟੀਆ, ਜਿਵੇਂ ਸੜਕ ਤੇ ਚੱਲਦਾ ਫਿੱਟ ਫਿੱਟੀਆ, ਜਿਵੇਂ ਸੜਕ ਤੇ ਚੱਲਦਾ ਫਿੱਟ ਫਿੱਟੀਆ।
ਜੇ ਜੀਜਾ ਸਾਡੇ ਵੰਗਾਂ ਵੇ ਚੜਾਉਣੀਆਂ, ਜੇ ਜੀਜਾ ਸਾਡੇ ਵੰਗਾਂ ਵੇ ਚੜਾਉਣੀਆਂ, ਵੰਗਾਂ ਚੜ੍ਹਾ ਦੇ ਕਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ। ਲੋਕਾਂ ਨੇ ਪੀਤੀ ਤੁਪਕਾ ਤੁਪਕਾ, ਜੀਜਾ ਤੱਪੀ ਗਿਆ ਡਰੰਮ ਭਰ ਕੇ। ਜੀਜਾ ਨਾਲੀ ਵਿੱਚ ਡਿੱਗਿਆ ਧੜਮ ਕਰਕੇ, ਜੀਜਾ ਨਾਲੀ ਵਿੱਚ ਡਿੱਗਿਆ ਧੜਮ ਕਰਕੇ, ਜੀਜਾ ਨਾਲੀ ਵਿੱਚ ਡਿੱਗਿਆ ਧੜਮ ਕਰਕੇ।
ਹੋਰਾਂ ਦੇ ਜੀਜੇ ਲੰਮ ਸਲੰਮੇ, ਹੋਰਾਂ ਦੇ ਜੀਜੇ ਲੰਮ ਸਲੰਮੇ, ਮੇਰਾ ਜੀਜਾ ਮੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ।
ਜੀਜਾ ਤੇਰੀ ਮਾਂ ਵੇਚ ਕੇ ਹੀਰੋ ਹਾਂਡਾ ਲੈਣਾ, ਜੀਜਾ ਤੇਰੀ ਮਾਂ ਵੇਚ ਕੇ ਹੀਰੋ ਹਾਂਡਾ ਲੈਣਾ, ਬੜਾ ਈ ਚਿੱਤ ਲੋਚਦਾ ਬਸ ਇੱਕੋ ਝੂਟਾ ਲੈਣਾ, ਬੜਾ ਈ ਚਿੱਤ ਲੋਚਦਾ ਬਸ ਇੱਕੋ ਝੂਟਾ ਲੈਣਾ।
ਧੰਨਵਾਦ ਜੀ।